ਸੁਪਰ ਸੀਡਰ ਤੇ ਆੜੇ ਮੜ ਕੇ ਸਾਡੇ ਖਿਲਾਫ ਲੋਹ ਆ ਤੇ ਜਿਹੜਾ ਇਹਨਾਂ ਨੇ ਕੋਈ ਟਰੈਕਟਰ ਵੱਡੇ ਤੇ
ਕੋਈ ਨਹੀਂ, ਕੋਈ ਨਹੀਂ ਨਾ ਬਹੁਤ ਜ਼ਿਆਦਾ
ਵਿਖਾ ਲਓ ਇੱਕ ਵਾਰੀ, ਜਾਓ ਤੇ ਯਾਰ।
ਬੜੀ ਕਣਕ ਖਾਧੀ ਇਹਨਾਂ ਨੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਜਨਰਲ ਸਕੱਤਰ ਪੱਟੀ।
ਕਿਹੜੇ ਵਿਸ਼ੇ ਤੇ ਅੱਜ ਇੱਥੇ ਇਕੱਠੇ ਹੋਏ ਆ?
ਵਿਸ਼ਾ ਵੀਰ ਜੀ ਵੀ ਕਿਸਾਨ ਇੱਥੇ ਆ ਕਿਰਤੋਵਾਲ ਦੇ ਲਾਗੇ ਤੇ 6 ਤੋਂ 5 ਤੋਂ 6 ਕਿੱਲੇ ਕਣਕ ਆ ਜਿਹੜੀ ਉਹਨੇ ਆ ਪਰਾਲੀ ਸਾੜੀ ਨਹੀਂ ਤੇ ਬਿਨਾਂ ਸਾੜੀ ਪਰਾਲੀ ਤੋਂ ਬੀਜੀ ਤੇ ਇੱਕ ਦਾਣਾ ਨਹੀਂ ਉਗਿਆ। ਸਾਰੀ ਸੁੰਡੀ ਦਾ ਟਿੱਡ ਤੁਸੀਂ ਵਿਖਾਇਆ, ਸਾਰੀ ਕਣਕ ਖਾ ਗਏ ਆ। ਇਹ ਵੀਰ ਨੇ ਅੱਗ ਨਹੀਂ ਲਾਈ ਵੀ ਇੱਥੇ ਪਰਚਾ ਜਾਊਗਾ। ਅਸੀਂ ਤੇ ਇਹ ਸੋਚਦੇ ਆ ਵੀ ਜਦੋਂ ਪਰਚਾ ਕਰਨ ਨੂੰ ਤੇ ਇੱਥੇ ਮਾੜੀ ਜਿਹੀ ਵੀ ਅੱਗ ਲਾ ਲੈਂਦਾ ਤੇ ਇੱਥੇ ਖੇਤੀਬਾੜੀ ਵਾਲੇ ਤੇ ਪ੍ਰਸ਼ਾਸਨ ਭੱਜਣ ਅੱਗ ਲਾ ਦੇਣੀ। ਹੁਣ ਪ੍ਰਸ਼ਾਸਨ ਕਿੱਥੇ ਆ? ਹੁਣ ਆ ਕੇ ਵੇਖਿਆ ਕਿਸਾਨ ਨੂੰ ਵੀ ਇਹਦਾ ਹਾਲ ਕੀ। ਹੁਣ ਨਹੀਂ ਸੈਟੇਲਾਈਟ 'ਚ ਜਾਈਏ। ਉਦੋਂ ਤਾਂ ਜੇ ਮਾੜਾ ਕਿੱਲਾ ਵੀ ਕੋਈ ਸਾੜਦਾ ਸੈਟੇਲਾਈਟ 'ਚ ਆ ਕੇ ਪਰਚਾ ਕਰਦਾ, ਜੁਰਮਾਨਾ ਪਾਉਣਾ ਜੀ। ਉਦੋਂ ਪੁਲਿਸ ਪ੍ਰਸ਼ਾਸਨ ਵੀ ਆ ਜਾਂਦਾ ਤੇ ਖੇਤੀਬਾੜੀ ਵਾਲੇ ਵੀ ਆ ਜਾਂਦੇ ਆ। ਹੁਣ ਖੇਤੀਬਾੜੀ ਵਾਲੇ ਫੋਨ ਕੀਤਾ ਕੋਈ ਨਹੀਂ, ਇੱਕ ਦਿਨ ਕਿਤੇ ਮਾੜਾ ਗੇੜਾ ਮਾਰ ਕੇ ਮੁੜ ਗਏ ਆ। ਹੁਣ ਇਹਦਾ 25-30 ਹਜ਼ਾਰ ਰੁਪਏ ਨੁਕਸਾਨ ਹੋ ਗਿਆ ਤੇ ਕਣਕ ਪਛੇਤ ਹੋ ਗਈ, ਨਾ ਕਣਕ ਬੀਜੀ ਜਾਣੀ ਆ। ਹੁਣ ਇਹ ਕਿੱਧਰ ਜਾਊਗਾ? ਕਿਸਾਨ ਨੂੰ ਤਾਂ ਬੁਰਾ ਹਾਲ ਕਰਤਾ ਵਾ ਪਰਾਲੀ ਨਾਲ। ਸਾਡੇ ਪਰਾਲੀ ਦਾ ਕੋਈ ਹੱਲ ਕੱਢਦੇ ਕਿਸਾਨ। ਅਸੀਂ ਕਦੋਂ ਆਨੇ ਵੀ ਪਰਾਲੀ ਦਾ ਸਾਡਾ ਜੀ ਕਰਦਾ ਸਾਨੂੰ ਵੀ ਧੂਆ ਸਾਡੇ ਨਹੀਂ ਪੈਂਦਾ। ਪਹਿਲਾਂ ਤਾਂ ਤੇ ਦਿੱਲੀ ਧੂਆ ਪਹੁੰਚ ਜਾਂਦਾ, ਬਹਿ ਕੇ ਸਾਡੀਆਂ ਲਾਗੇ।
ਗੁਰਪ੍ਰੀਤ ਸਿੰਘ, ਪੱਟੀ ਬਲਾਕ, ਬਲਾਕ ਪ੍ਰੈਸ ਸਕੱਤਰ।
ਕਿਹੜੇ ਵਿਸ਼ੇ ਤੇ ਪ੍ਰਧਾਨ ਜੀ ਅੱਜ ਇੱਥੇ ਇਕੱਠੇ ਹੋਏ ਆ?
ਇਕੱਠੇ ਆ ਕਿਸਾਨ ਵੀਰ ਦੀ ਸਾਰੀ ਫਸਲ ਬਰਬਾਦ ਹੋ ਗਈ ਹੈ ਜਿਹੜੀ ਕਣਕ ਬੀਜੀ ਸੀ ਤੇ ਟਿੱਡ ਬਹੁਤ ਜ਼ਿਆਦਾ ਵਾ। ਦੇਖੋ ਜਿੱਦਾਂ ਟਿੱਡ ਬਹੁਤ ਜ਼ਿਆਦਾ ਵਾ ਤੇ ਕਣਕ ਖਾ ਗਿਆ ਤਕਰੀਬਨ ਸਾਰੀ ਇਹ। ਸੁੰਡੀ ਵੀ ਆ, ਟਿੱਡ ਬਹੁਤ ਜ਼ਿਆਦਾ ਮਤਲਬ ਨੁਕਸਾਨ ਕੀਤਾ ਵਾ ਵੀ ਸਾਈਡਾਂ ਤੇ ਹੀ ਆ ਕਣਕ ਥੋੜੀ ਥੋੜੀ ਹਰੀ ਜਿਹੜੀ ਹੋਈ ਆ, ਬਾਕੀ ਜਿਹੜੀ ਵਿੱਚ ਆ ਉਹ ਤੇ ਇੱਕ ਕਿਤੇ ਦਾਣਾ ਵੀ ਨਹੀਂ ਦਿਖਦਾ ਕਣਕ ਦਾ। ਤੇ ਵਿਚਾਰਾ ਬਹੁਤ ਟੈਨਸ਼ਨ ਦੇ ਵਿੱਚ, ਡਿਪਰੈਸ਼ਨ ਦੇ ਵਿੱਚ ਹੀ ਤੇ ਬੜਾ ਦੁੱਖ ਆਇਆ ਮੇਰੇ ਕੋਲ ਤੇ ਕਹਿੰਦਾ ਵੀ ਮੇਰਾ ਜੀ ਕਰਦਾ ਮੈਂ ਮਰ ਜਾਂ, ਵੀ ਇਹੋ ਜਿਹਾ ਹਾਲਾਤ ਬਣੇ ਪਏ ਇਹਦੇ। ਆਪਣਾ ਪਿੰਡ ਕਿਰਤੋਵਾਲ ਦਾ ਇਹ ਕਿਸਾਨ ਆ ਤੇ ਮੇਜਰ ਸਿੰਘ ਤੇ ਇੱਥੇ ਪੰਪ ਦੇ ਲਾਗੇ ਇਹਨਾਂ ਦੀ ਬਹਿਕ ਆ ਸੜਕ ਦੇ ਉੱਤੇ ਵੱਡੇ ਹਾਈਵੇ ਤੇ। ਤੇ ਵਿਚਾਰਾ ਬਹੁਤ ਦੁਖੀ ਸੀ, ਬੜਾ ਅਪਸੈਟ ਜਿਹਾ ਸੀ। ਕਹਿੰਦਾ ਨਾ ਕੋਈ ਆੜ੍ਹਤੀਆ ਪੈਸੇ ਦੇਣੇ ਆ ਕਿਉਂਕਿ ਅਗਲੇ ਬੰਨੇ ਫਸਲ ਨਹੀਂ ਕੋਈ ਦਿਖਣ ਦੀ ਤੇ ਮੈਂ ਕਿੱਧਰ ਜਾਵਾਂ। ਇਹੋ ਹੀ ਆ।
ਕੀ ਆਪਣਾ?
ਕੇਵਲ ਸਿੰਘ ਜੀ।
ਕਿਹੜਾ ਪਿੰਡ ਆ?
ਕਿਰਤੋਵਾਲ ਕਲਾਂ ਜੀ।
ਕੀ ਮਸਲਾ ਜਿਹੜਾ ਇਕੱਠੇ ਹੋਏ?
ਮਸਲਾ ਵੀਰ ਜੀ, ਮੇਰੇ ਕੋਲ 5 ਕਿੱਲੇ ਪਈਦੇ ਆ। ਮੈਂ ਕਿਰਾਏ ਤੇ ਸੁਪਰ ਫੀਡਰ ਲਿਆਂਦਾ ਸੀ ਤੇ ਰਾਤ ਕਣਕ ਕੇਰਨੇ ਆ ਤੇ ਦਾਣੇ ਲਾਉਣ ਲੱਗਿਆ, ਉੱਥੇ ਤਰੇਲ ਪਈ ਸੀ ਤੇ ਅਚਾਨਕ ਸੁਪਰ ਫੀਡਰ ਦੇ ਵਿੱਚ ਜਾ ਪਿਆ ਤੇ ਮੇਰੀ ਮੌਤ ਹੋ ਚੱਲੀ ਆ। ਵੇਖੋ ਤੁਸੀਂ ਲੱਤ ਦੇਖ ਲਓ। ਆਹ ਦੇਖ ਲਓ। ਤੇ ਕੀ ਕਰੀਏ ਦੱਸੋ, ਅਸੀਂ 5 ਕਿੱਲਿਆਂ ਦਾ ਕਿੱਥੋਂ 10 ਲੱਖ ਦੇ ਸੰਦ ਲੈ ਆਵਾਂਗੇ?
ਹੁਣ ਕੀ ਮਸਲਾ ਕੀ ਹੋਣਾ?
ਮਸਲਾ ਕੀ ਵੀ ਸਰਕਾਰਾਂ ਸਾਨੂੰ 20 ਦਿਨ ਝੋਨਾ ਹੀ ਪਹਿਲਾਂ ਲਾਉਣ ਦੇਣਾ ਤੇ ਆਹ ਕੰਮ ਸਾਡਾ ਪਵੇ ਹੀ ਨਾ।
ਲੈਣਾ ਸਾੜ
ਲੈਣਾ ਸਾੜ ਦੇਣਾ ਤੇ ਫਿਰ ਵੀ ਸਾਡਾ ਕੋਈ ਮਸਲਾ ਹੱਲ ਹੋ ਜੇ। ਹੁਣ ਸੁੰਡੀ ਵੀ ਖਾਈ ਜਾਂਦੇ ਟੇਡਾ ਵੇਖੋ, ਕਿਸਾਨ ਦੀ 5 ਕਿੱਲੇ ਪੈਲੀ ਆ, ਮੇਰੀ 5 ਕਿੱਲੇ ਆ ਤੇ ਖਤਮ ਹੋ ਚੁੱਕੀ ਆ।
ਦੁਪਹਿਰੇ ਸਾਰੀ ਧੂੰਆਂ ਨਹੀਂ ਹੁੰਦਾ।
ਦੁਪਹਿਰੇ ਸਾਰੀ ਧੂੰਆਂ ਵੀ ਨਹੀਂ ਹੁੰਦਾ। ਮੰਗ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਅਸੀਂ ਇਹਦੀ। ਆ ਵੇਖ ਲਓ 5 ਕਿੱਲੇ ਪੈਲੀ ਆ, ਕਿੰਨਾ ਖਰਚਾ ਆ ਗਿਆ ਤੇ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨੂੰ ਬਰਬਾਦ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਸਭਰਾ ਏਕਤਾ ਗ੍ਰਾਂ ਜਥੇਬੰਦੀ ਦਾ ਮੈਂ ਬਲਾਕ ਪ੍ਰਧਾਨ ਹਾਂ ਜੀ। ਅੱਜ ਅਸੀਂ ਕਿਰਤੋਵਾਲ ਆਏ ਆ ਪਿੰਡ। ਇੱਥੇ ਸਾਡਾ ਇੱਕ ਕਿਸਾਨ ਬੜਾ ਹੀ ਮਾਤੜ ਜਿਹਾ ਕਿਸਾਨ ਹੈ, 4-5 ਕਿੱਲੇ ਪੈਲੀ ਉਹਦੇ ਕੋਲ, ਤੇ ਉਹਨੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਖੇਤੀਬਾੜੀ ਅਫਸਰਾਂ ਨੇ ਆ ਕੇ ਆਖਿਆ ਵੀ ਅੱਗ ਨਹੀਂ ਲਾਉਣੀ ਤੁਸੀਂ, ਇਹਨੂੰ ਜ਼ੀਰੋ ਡਰਿਲ ਨਾਲ ਬੀਜੋ ਆਪਣੀ ਹੈਪੀ ਸੀਡਰ ਨਾਲ, ਤੇ ਇਹਦੇ 'ਚ ਕਣਕ ਬੜੀ ਹੁੰਦੀ ਆ, ਇਹਦਾ ਰੂੜੀ ਬੜੀ ਬਣਦੀ ਆ। ਤੇ ਉੱਤੋਂ ਸਰਕਾਰਾਂ ਵੀ ਇਹ ਗੱਲਾਂ ਦੀਆਂ ਵੀ ਪ੍ਰਦੂਸ਼ਣ ਆ ਜਿਹੜਾ ਜਾ ਕੇ ਤੇ ਕੋਈ ਭਗਵੰਤ ਮਾਨ ਦੀ ਪਤਾ ਨਹੀਂ ਭਰਜਾਈ ਹੈ ਜਾਂ ਭਤੀਅ ਆ ਕੇਜਰੀਵਾਲ ਦੇ ਘਰੋਂ, ਉਹਦੇ ਅੱਖਾਂ ਦੇ ਵਿੱਚ ਪੈਂਦਾ ਧੂੰਆਂ। ਹੈਰਾਨ ਆ ਵੀ ਇਹਨਾਂ ਨੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਉਹ ਕਣਕ ਬੀਜੀ ਆ। ਆ ਤੁਸੀਂ ਪੱਤਰਕਾਰ ਟੀਮ ਨੇ ਵੇਖ ਲਈ ਆ ਵੀ ਪਹਿਲਾਂ ਤੇ ਉੱਗੀ ਨਹੀਂ ਗਈ, ਤੇ ਜੇ ਉੱਗੀ ਆ ਤੇ ਉਹਨੂੰ ਟਿੱਡ ਖਾ ਗਿਆ, ਪੈਲੀ ਵਿਹਲੀ ਪਈ ਆ। ਤੇ ਆਹ ਹਿਸਾਬ ਲਾ ਲਓ ਵੀ ਉੱਤੋਂ ਤਰੀਕ ਜਿਹੜੀ ਅੱਜ ਜਿਹੜੀ 12ਵਾਂ ਮਹੀਨਾ ਚੜ੍ਹਨ ਵਾਲਾ ਹੋ ਗਿਆ ਵਾ, ਤੇ ਪਹਿਲਾਂ ਸਾਡਾ ਝੋਨਾ ਜਿਹੜਾ ਉਹ ਨਹੀਂ ਵਿਕਿਆ, ਕੱਟ ਲਾ ਕੇ 2-200 3-300 ਰੁਪਏ ਦਾ ਕੱਟ ਲਾ ਕੇ ਤੇ ਫਿਰ ਵਿਕਿਆ ਵਾ, ਉਹਦੇ 'ਚ ਮੌਚਰ ਜ਼ਿਆਦਾ ਆ ਗਿਆ। ਸਰਕਾਰਾਂ ਤੇ ਜਿਹੜੇ ਪ੍ਰਾਈਵੇਟ ਅਦਾਰੇ ਆ, ਜਿਨ੍ਹਾਂ ਨੂੰ ਆਪਾਂ ਕੋਆਪਰੇਟ ਘਰਾਣੇ ਕਹਿੰਦੇ ਆ, ਬਿਲਕੁਲ ਇੱਕ ਹੋ ਗਏ ਆ। ਕਿਸਾਨ ਨੂੰ ਇਹਨਾਂ ਨੇ ਮਾਰਨਾ ਸ਼ੁਰੂ ਕਰ ਦਿੱਤਾ। ਆਹ ਹੁਣ ਕਿਸਾਨ ਦੇ ਖੇਤਾਂ ਵਿੱਚ ਅਸੀਂ ਆਏ ਆ, ਬਿਲਕੁਲ ਹੀ ਕਣਕ ਜਿਹੜੀ ਉੱਗੀ ਮਾੜੀ ਮੋਟੀ ਉਹਨੂੰ ਟਿੱਡ ਖਾ ਗਿਆ, ਤੁਹਾਂ ਟਿੱਡ ਵੀ ਵਿਖਾਇਆ ਵਾ। ਹੁਣ ਇਹਦਾ ਕੋਈ ਵੀ ਹੱਲ ਨਹੀਂ ਰਹਿ ਗਿਆ। ਅਸੀਂ ਇਹਨੂੰ ਇਹੋ ਹੌਸਲਾ ਦੇਣ ਆਏ ਆ ਵੀ ਭਰਾ ਅਸੀਂ ਤੇਰੇ ਨਾਲ ਖੜੇ ਆ, ਜਿੰਨੀ ਜੋਗੇ ਹੈਗੇ ਆ। ਸਾਨੂੰ ਐਂ ਲੱਗਦਾ ਵੀ ਜਿੰਨਾ ਇਹ ਕਿਸਾਨ ਪਰੇਸ਼ਾਨ ਆ ਵੀ ਹੋ ਸਕਦਾ ਸੁਸਾਈਡ ਕਰ ਜੀ। ਤੇ ਸਰਕਾਰਾਂ ਨੇ ਸ਼ਰਮ ਲਾਈ ਹੋਈ ਆ ਤੇ ਵਿੱਚੇ ਭਗਵੰਤ ਮਾਨ ਨੇ, ਤੇ ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਹੁਣ ਇੱਥੇ ਆਉਣ ਤੇ ਦੱਸਣ ਇਹ ਕਿਸਾਨ ਨੂੰ, ਜਾਂ ਤੇ ਇਹਦੇ ਕਿਸਾਨ ਦਾ ਮੁਆਵਜ਼ਾ ਦੇਣਾ ਤੇ ਕਣਕ ਨਿਕਲਣੀ ਆ 45-40 ਹਜ਼ਾਰ ਦੀ, ਉਹਨੂੰ ਰੁਪਈਆ ਦੇ ਦੇਣਾ, ਇੱਕ ਪੈਲੀ ਵਿਹਲੀ ਪਈ ਰਹਿਣ ਦਿੰਦੇ ਆ। ਪਰ ਜਦੋਂ ਆਹ ਹਾਲਾਤ ਆ, ਕਿਸਾਨ ਜਾਊਗਾ ਕਿੱਧਰ ਨੂੰ? ਤੁਸੀਂ ਆਹ ਥੱਲੇ ਨੂੰ ਮਾੜਾ ਕੈਮਰਾ ਮਾਰ ਕੇ ਵੇਖੋ, ਕਿਤੇ ਇੱਕ ਦਾਣਾ ਮੈਨੂੰ ਵਿਖਾ ਦਿਓ ਕਣਕ ਦਾ, ਜਿਹੜੀ ਉੱਗੀ ਉਹ ਵੀ ਟਿੱਡ ਖਾ ਗਿਆ ਜੀ। ਤੇ ਹੁਣ ਇਹ ਕਰਨ ਤੇ ਕਰਨ ਕੀ, ਸਮਝ ਤੋਂ ਗੱਲ ਬਾਹਰ ਆ। ਸੜਕ ਦੇ ਲਾਗੇ ਹੋਣ ਦੇ ਕਰਕੇ ਡਰਦਿਆਂ ਇਹਨਾਂ ਨੇ ਅੱਗ ਵੀ ਨਹੀਂ ਲਾਈ, ਕਿਉਂਕਿ ਉਸੇ ਵੇਲੇ ਪੁਲਿਸ ਆ ਜਾਂਦੀ ਆ ਤੇ ਪੁਲਿਸ ਆ ਕੇ ਉਸੇ ਵੇਲੇ ਜੀਆਂ ਨੂੰ ਫੜ ਕੇ ਲੈ ਜਾਂਦੀ ਵੀ ਆਓ ਤੁਹਾਡੇ ਤੇ ਪਰਚਾ ਕਰਨਾ ਵਾ। ਕੋਈ ਸਮਝ ਤੋਂ ਗੱਲ ਬਾਹਰ ਆ ਵੀ ਇਹ ਸਰਕਾਰਾਂ ਕੀ ਕਰਦੀਆਂ ਕਿਸਾਨਾਂ ਦੇ ਨਾਲ ਤੇ ਕਿਸਾਨ ਜਾਣ ਤੇ ਜਾਣ ਕਿੱਧਰ ਨੂੰ। ਕੋਈ ਵੀ ਸਾਨੂੰ ਇਹਦਾ ਹੱਲ ਨਹੀਂ ਦੀਂਹਦਾ ਤੇ ਇਹਦੇ ਬਾਰੇ ਸਾਨੂੰ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਕਿਹੜੇ ਖੂਹ ਛਾਲ ਮਾਰਨੀ ਆ। ਸਾਨੂੰ ਕੀ ਇਹਦਾ ਰਿਜ਼ਲਟ ਜਿਹੜੇ ਜੋ ਹੋਈ ਜਾਂਦਾ ਸਾਡੇ ਨਾਲ, ਸਾਨੂੰ ਅਸੀਂ ਆਪ ਪਰੇਸ਼ਾਨ ਆ ਵੀ ਬਣਨਾ ਕੀ ਹੈ ਜੀ।
ਕਿ ਖੇਤੀਬਾੜੀ ਅਫਸਰ ਨਾਲ ਨਹੀਂ ਗੱਲ ਕੀਤੀ ਕਿ ਆ ਮੁਸ਼ਕਲ ਆ ਰਹੀ?
ਖੇਤੀਬਾੜੀ ਅਫਸਰ ਨਾਲ ਗੱਲ ਕੀਤੀ ਹੈ ਜੀ, ਉਹ ਆਂਦੇ ਆ ਵੀ ਇਹ ਹਾਈ ਕੋਰਟ ਦੀਆਂ ਹਦਾਇਤਾਂ ਵਾ। ਤੇ ਮੈਂ ਕਿਹਾ ਵੀ ਸਾਨੂੰ ਹਾਈ ਕੋਰਟ ਵੱਲੋਂ ਫਿਰ ਗੋਲੀ ਮਰਵਾ ਦਿਓ ਕਿਸਾਨਾਂ ਨੂੰ। ਹੁਣ ਇਹ ਲਿਖ ਕੇ ਘੱਲੋ ਵੀ ਇਹਦਾ ਬਾਰੇ ਰਿਪੋਰਟਾਂ ਕਰਨ, ਭਗਵੰਤ ਮਾਨ ਜੀ ਨੂੰ ਦੱਸਣ ਜਾਂ ਸਰਕਾਰ ਨੂੰ ਦੱਸਣ ਜਾਂ ਹਾਈ ਕੋਰਟ ਦੇ ਵਿੱਚ ਇਹਦੀਆਂ ਵੀਡੀਓ ਪਹੁੰਚਾਉਣ ਵੀ ਇੱਥੇ ਕਿਸਾਨ ਕੀ ਕਰਨ। ਤੁਹਾਨੂੰ ਤਾਂ ਦਿੱਲੀ ਜਾ ਕੇ ਧੂੰਆਂ ਚੜ੍ਹ ਜਾਂਦਾ ਵਾ, ਸਾਡੇ ਪੰਜਾਬ।